ਜੇ ਮੁੰਡਿਆਂ ਵੇ ਸਾਡੀ ਤੋਰ ਤੂੰ ਵੇਖਣੀ, ਜੇ ਮੁੰਡਿਆਂ ਵੇ ਸਾਡੀ ਤੋਰ ਤੂੰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ ਨੀ ਲੱਕ ਟੁੱਟ ਜਾਊ ਹੁਲਾਰੇ ਖਾਂਦੀ ਦਾ ਨੀ ਲੱਕ ਟੁੱਟ ਜਾਊ ਹੁਲਾਰੇ ਖਾਂਦੀ ਦਾ।
ਚਮਕ ਜਹੀ ਮੈਂ ਮੁਟਿਆਰ ਮੇਰੇ ਹਾਣੀਆਂ, ਫੁੱਲਾਂ ਤੋਂ ਵੀ ਹੌਲਾ ਮੇਰਾ ਭਾਰ ਮੇਰੇ ਹਾਣੀਆਂ। ਚਮਕ ਜਹੀ ਮੈਂ ਮੁਟਿਆਰ ਮੇਰੇ ਹਾਣੀਆਂ, ਫੁੱਲਾਂ ਤੋਂ ਵੀ ਹੌਲਾ ਮੇਰਾ ਭਾਰ ਮੇਰੇ ਹਾਣੀਆਂ। ਚੜ੍ਹਦੀ ਜਵਾਨੀ ਵਾਂਗੂ ਕੀਲਿਆ ਨਾ ਜਾਵੇ ਮੈਥੋਂ, ਚੜ੍ਹਦੀ ਜਵਾਨੀ ਵਾਂਗੂ ਕੀਲਿਆ ਨਾ ਜਾਵੇ ਮੈਥੋਂ, ਬਿਸ਼ੀਅਰ ਨਾਗ ਪਰਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਗੜਵੇ ਦਾ ਭਾਰ ਤੇ ਤੂੰ ਹੋਣਾ ਨਹੀਂ ਉਹ ਚੱਕ ਨੀ, ਕੱਚ ਨਾਲੋਂ ਕੱਚਾ ਤੇਰਾ ਜਾਪਦਾ ਏ ਲੱਕ ਨੀ। ਗੜਵੇ ਦਾ ਭਾਰ ਤੇ ਤੂੰ ਹੋਣਾ ਨਹੀਂ ਉਹ ਚੱਕ ਨੀ, ਕੱਚ ਨਾਲ ਕੱਚਾ ਤੇਰਾ ਜਾਪਦਾ ਏ ਲੱਕ ਨੀ। ਗਿੱਲੀ ਵੱਟ ਉੱਤੇ ਨਾ ਤਿਲਕੀ ਜਾਵੇ ਪੈਰ ਤੇਰਾ, ਗਿੱਲੀ ਵੱਟ ਉੱਤੇ ਨਾ ਤਿਲਕੀ ਜਾਵੇ ਪੈਰ ਤੇਰਾ, ਮੋਰਾ ਵਾਂਗੂ ਪਹਿਲਾਂ ਪਾਂਦੀ ਦਾ ਨੀ ਲੱਕ ਟੁੱਟ ਜਾਊ ਹੁਲਾਰੇ ਖਾਂਦੀ ਦਾ ਨੀ ਲੱਕ ਟੁੱਟ ਜਾਊ ਹੁਲਾਰੇ ਖਾਂਦੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ ਟ੍ਰਾਇੰਗਲ ਪਾਰਟੀ ਪੰਜਾਬ, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ aamaadmiparty ਦੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ ਬਾਰੇ ਦੇ ਵਿੱਚ ਹੈ। ਉਹਨਾਂ ਦੀਆਂ ਦੋ ਵੀਡੀਓ ਸਾਹਮਣੇ ਆਈਆਂ ਹਨ। ਇੱਕ ਵੀਡੀਓ ਪ੍ਰਤਾਪ ਸਿੰਘ ਬਾਜਵਾ ਬਾਰੇ ਕਹਿ ਰਹੇ ਹਨ, ਉਹ ਵੀ ਤੁਸੀਂ ਧਿਆਨ ਨਾਲ ਸੁਣੋ। ਦੂਜੀ ਅਮਰੀਕਾ ਤੋਂ ਇੱਕ ਜਿਹਨੂੰ ਅੱਤਵਾਦੀ ਕਿਹਾ ਗਿਆ ਹੈ, ਉਸਦਾ ਨਾਂ ਹੈ ਹੈਪੀ। ਉਹਦੇ ਬਾਰੇ ਵਿੱਚ ਵੀ ਅਮਨ ਅਰੋੜਾ ਜੀ ਨੇ ਬਿਆਨ ਦਿੱਤਾ ਹੈ। ਉਹ ਵੀਡੀਓ ਤੁਸੀਂ ਧਿਆਨ ਨਾਲ ਸੁਣੋ, ਦੋਹੇ ਵੀਡੀਓ ਤੁਸੀਂ ਧਿਆਨ ਨਾਲ ਸੁਣੋ, ਫਿਰ ਬਾਅਦ 'ਚ ਆਪਾਂ ਗੱਲਬਾਤ ਕਰਦੇ ਹਾਂ।
ਬਾਜਵਾ ਸਾਹਿਬ, congress ਪਾਰਟੀ ਵਾਲਿਓ, ਇਹ ਤੁਹਾਡੇ ਲਈ ਟ੍ਰੇਲਰ ਹੈ। ਆ ਹੁਣੇ ਮੈਨੂੰ ਨਹੀਂ ਤਾਂ ਚੱਲਣਾ ਤਾਂ ਬਾਜਵੇ ਦੀ ਕੋਠੀ ਵੱਲ ਨੂੰ ਸੀਗਾ। ਆ ਹੁਣੇ ਮੈਨੂੰ ਮੀਡੀਆ ਵਾਲੇ ਸਾਥੀ ਪੁੱਛਦੇ, ਕਹਿੰਦੇ ਜੀ ਬਾਜਵਾ ਸਾਹਿਬ ਦਾ ਹੁਣੇ ਹੁਣੇ ਪਤਾ ਲੱਗਿਆ ਕਿ ਦੋ ਦੋ ਵਜੇ ਉਹ ਪੰਜਾਬ ਦੇ ਇੰਟੈਲੀਜੈਂਸ ਆਫਿਸ ਦੇ ਵਿੱਚ ਬਿਆਨ ਦਰਜ ਕਰਾ ਰਹੇ ਨੇ। ਮੈਂ ਕਿਹਾ ਬੜੀ ਛੇਤੀ ਲੱਤਾਂ ਕੰਬੀਆਂ, ਫਿਰ ਤਾਂ ਥੋੜੇ ਜਿਹੇ ਬੰਦੇ ਇਕੱਠੇ ਹੋਏ ਨੇ। ਸੋ ਇਸ ਕਰਕੇ ਸੋ ਇਸ ਕਰਕੇ ਅੱਜ ਆਪਾਂ ਇਹਦੀ ਸਮਾਪਤੀ ਇੱਥੇ ਕਰਾਂਗੇ। ਪਰ ਦੋ ਚੀਜ਼ਾਂ ਨੇ ਬਾਜਵਾ ਸਾਹਿਬ, ਗੱਲਾਂ ਦੋ ਹੀ ਮੁੱਕਣੀਆਂ ਨੇ। ਨੰਬਰ ਇੱਕ, ਜਾਂ ਤਾਂ ਸਾਰੀ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਉਹ ਪੰਜਾਬ ਸਰਕਾਰ ਨੂੰ ਤੇ ਪੰਜਾਬ ਨੂੰ ਪੁਲਿਸ ਨੂੰ ਦੇ ਦਿਓ, ਤੇ ਜੇ ਤੁਸੀਂ ਇਹ ਗੱਲ ਜੇ ਤੁਸੀਂ ਇਹ ਗੱਲ ਇਹ ਕਹਿੰਦੇ ਹੋ ਜਾਂ ਤੁਹਾਡੇ congress ਵਾਲੇ ਇਹ ਕਹਿੰਦੇ ਨੇ ਵੀ ਇਹ ਤਾਂ ਜੀ ਉਹੀ ਬਾਜਵਾ ਸਾਹਿਬ ਨੇ ਕਹਿਤੀ, ਇਹ ਤਾਂ ਝੂਠ ਸੀਗਾ, ਤੇ ਸਾਰੇ ਪੰਜਾਬ ਦੇ ਮੂਹਰੇ ਕੰਨ ਫੜ ਕੇ ਬਾਜਵਾ ਸਾਹਿਬ ਮਾਫੀ ਮੰਗੋ ਕਿ ਮੈਂ ਦਹਿਸ਼ਤ ਫੈਲਾਉਣ ਦੀ ਪੰਜਾਬ ਦੇ ਵਿੱਚ ਕੋਸ਼ਿਸ਼ ਕੀਤੀ ਹੈ।
ਪੰਜਾਬ ਦੇ ਲਈ ਇੱਕ ਮਾਣ ਤੇ ਰਾਹਤ ਵਾਲੀ ਗੱਲ ਸਾਹਮਣੇ ਆਈ ਹੈ। ਇੱਕ ਨਟੋਰੀਅਸ ਅੱਤਵਾਦੀ ਹੈਪੀ ਪਸੀਆ, ਜੋ ਲੰਬੇ ਸਮੇਂ ਤੋਂ ਅਮਰੀਕਾ ਦੇ ਵਿੱਚ ਬੈਠ ਕੇ ਪੰਜਾਬ ਦੀ ਅਮਨ ਸ਼ਾਂਤੀ ਦੇ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਿਛਲੇ ਦਿਨਾਂ ਦੇ ਵਿੱਚ ਕਈ ਬੰਬ ਧਮਾਕੇ ਦੀ ਜ਼ਿੰਮੇਵਾਰੀ ਵੀ ਇਹਨੇ ਲਈ ਔਰ ਇਸ ਵਿਅਕਤੀ ਦੀ ਮੂਵਮੈਂਟ ਨੂੰ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਕਾਫੀ ਦੇਰ ਤੋਂ ਟਰੈਕ ਕਰ ਰਹੀ ਸੀਗੀ ਤੇ ਖਬਰ ਆਈ ਹੈ ਕਿ ਉਹ ਅਮਰੀਕਾ ਦੇ ਵਿੱਚ ਫੜ ਲਿਆ ਗਿਆ। ਔਰ ਮੈਂ ਸਮਝਦਾ ਕਿ ਵੱਡੀ ਕਾਮਯਾਬੀ ਹੈ, ਮੁਬਾਰਕਾਂ ਨੇ ਪੰਜਾਬ ਪੁਲਿਸ ਔਰ ਇੰਟੈਲੀਜੈਂਸ ਏਜੰਸੀਜ਼ ਨੂੰ। ਹੁਣ ਸਵਾਲ ਉਹਨਾਂ ਲੋਕਾਂ ਨੂੰ ਪੁੱਛਣਾ ਬਣਦਾ ਕਿ ਜਿਹੜੇ ਅੱਤਵਾਦ ਦੇ ਨਾਂ ਤੇ ਪੰਜਾਬ ਦੇ ਵਿੱਚ ਡਰ ਭੈ ਦਾ ਮਾਹੌਲ ਹੈ ਜਿਹੜਾ ਉਹ ਪੈਦਾ ਕਰਨਾ ਚਾਹੁੰਦੇ ਸੀਗੇ। ਉਹੀ ਪ੍ਰਤਾਪ ਬਾਜਵਾ ਜੀ ਵਰਗੇ ਲੋਕ ਜਿਹੜੇ ਕਹਿੰਦੇ ਸੀਗੇ ਕਿ ਪੰਜਾਬ ਪੁਲਿਸ ਨੂੰ ਭੰਗ ਕਰ ਦੇਣਾ ਚਾਹੀਦਾ ਹੈ, ਇਹ ਪੰਜਾਬ ਪੁਲਿਸ ਨਿਕੰਮੀ ਹੈ, ਜਿਹੜੇ ਕਹਿੰਦੇ ਸੀਗੇ ਕਿ ਪੰਜਾਬ ਪੁਲਿਸ ਸੱਤ ਵਜੇ ਨੂੰ ਸੌਂ ਜਾਂਦੀ ਹੈ, ਤੇ ਅੱਜ ਉਹਨਾਂ ਨੂੰ ਇਹ ਜਵਾਬ ਦੇਣਾ ਬਣਦਾ ਕਿ ਉਹਨਾਂ ਨੇ ਇਹੋ ਜਿਹੀਆਂ ਸਟੇਟਮੈਂਟਾਂ ਦਾ ਅਰਥ ਕੀ ਸੀਗਾ। ਅੱਜ ਸੱਤ ਸਮੁੰਦਰ ਪਾਰ ਜੇ ਇੱਕ ਅੱਤਵਾਦੀ ਨੂੰ ਪੰਜਾਬ ਪੁਲਿਸ ਦੀ ਇੰਟੈਲੀਜੈਂਸ ਦੇ ਨਾਲ, ਉਹਨਾਂ ਦੀ ਮਿਹਨਤ ਦੇ ਨਾਲ ਤੇ ਤੇ ਬਾਕੀ ਸਾਰੀਆਂ ਏਜੰਸੀਆਂ ਦੀ ਕੋਆਰਡੀਨੇਸ਼ਨ ਦੇ ਨਾਲ ਜੇ ਕਾਬੂ ਕਰ ਲਿਆ ਜਾਂਦਾ ਹੈ, ਤੇ ਮੈਂ ਸਮਝਦਾ ਕਿ ਇਹ ਵੱਡੀ ਅਚੀਵਮੈਂਟ ਹੈ। ਪੰਜਾਬ ਪੁਲਿਸ ਉਹ ਫੋਰਸ ਹੈ ਜਿਸ ਨੇ ਅੱਤਵਾਦ ਦੇ ਕਾਲੇ ਦੌਰ ਹੈ ਜਿਹੜਾ ਉਹ ਆਪਣੀ ਜਾਨਾਂ ਦੇ ਉੱਪਰ ਖੇਡ ਕੇ ਖਤਮ ਕੀਤਾ। ਸੋ ਪੰਜਾਬ ਪੁਲਿਸ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਸਰਕਾਰ ਨੂੰ ਬਹੁਤ ਬਹੁਤ ਮੁਬਾਰਕਾਂ। ਇੱਕ ਗੱਲ ਇੰਸ਼ੋਰਡ ਹੈ ਕਿ ਪੰਜਾਬ ਦੀ ਅਮਨ ਸ਼ਾਂਤੀ ਦੇ ਨਾਲ ਜਿਹੜਾ ਵੀ ਜਿੱਥੇ ਵੀ ਬੈਠ ਕੇ ਖਿਲਵਾੜ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਬੜੀ ਜਲਦੀ ਕਾਬੂ ਕਰਕੇ ਉਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਦੀਆਂ ਜਿਹੜੀਆਂ ਦੋ ਵੀਡੀਓ ਸਾਹਮਣੇ ਆਈਆਂ, ਇੱਕ ਪ੍ਰਤਾਪ ਸਿੰਘ ਬਾਜਵਾ ਦੇ ਬਾਰੇ ਦੇ ਵਿੱਚ ਆਈ ਹੈ, ਦੂਜੀ ਹੈਪੀ ਨਾਂ ਦਾ ਸ਼ਖਸ ਜਿਹੜਾ ਅਮਰੀਕਾ ਤੋਂ ਏਜੰਸੀਆਂ ਨੇ ਗ੍ਰਿਫਤਾਰ ਕੀਤਾ ਹੈ, ਉਹਦੇ ਬਾਰੇ ਦੇ ਵਿੱਚ ਹੈ। ਤੁਸੀਂ ਇਹਨਾਂ ਨੂੰ ਧਿਆਨ ਨਾਲ ਸੁਣ ਹੀ ਲਿਆ ਹੋਵੇਗਾ ਅਮਨ ਅਰੋੜਾ ਜੀ ਕੀ ਜੀ ਕਹਿ ਰਹੇ ਹਨ। ਪਹਿਲੀ ਅਸੀਂ ਗੱਲ ਕਰਦੇ ਹਾਂ ਪ੍ਰਤਾਪ ਸਿੰਘ ਬਾਜਵਾ ਜੀ ਦੇ ਬਾਰੇ ਦੇ ਵਿੱਚ, ਜਿਹੜੇ ਕਿ ਅਮਨ ਅਰੋੜਾ ਕਹਿ ਰਹੇ ਹਨ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਤੁਸੀਂ ਜੋ ਬਿਆਨਬਾਜ਼ੀ ਦਿੱਤੀ ਹੈ ਜਾਂ ਤਾਂ ਤੁਸੀਂ ਮਾਫੀ ਮੰਗੋ, ਜੇ ਤੁਸੀਂ ਕੰਨ ਫੜ ਕੇ ਮਾਫੀ ਨਹੀਂ ਮੰਗਣੀ ਤਾਂ ਸਖਤ ਕਾਰਵਾਈ ਕੀਤੀ ਜਾਊਗੀ। ਇਹ ਅਮਨ ਅਰੋੜਾ congress ਪਾਰਟੀ ਦੇ ਐਲ ਓ ਪੀ ਨੂੰ ਕਹਿ ਰਿਹਾ ਹੈ, ਲੇਕਿਨ ਅਮਨ ਅਰੋੜਾ ਨੂੰ ਇਹ ਨਹੀਂ ਪਤਾ congress ਉਹ ਪਾਰਟੀ ਹੈ ਜਿਸ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਹਿੱਸਾ ਲਿਆ। ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ congress ਦੀ congress ਪਾਰਟੀ ਦੀਆਂ ਕੁਰਬਾਨੀਆਂ ਨੂੰ ਅੱਖੇ ਪਰੋਖ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਇਸੇ ਹੀ ਤਰ੍ਹਾਂ shiromaniakalidal ਦੀ ਗੱਲ ਕਰੀਏ, ਉਹਨਾਂ ਨੇ ਵੀ ਕੁਰਬਾਨੀਆਂ ਦਿੱਤੀਆਂ। ਗੱਲ ਅਸੀਂ aamaadmiparty ਦੀ ਕਰਕੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਕਹਿ ਲਓ ਜਾਂ ਹੁਣ ਤੱਕ ਪੰਜਾਬ ਦੀ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਕੀ ਰੋਲ ਹੈ, ਇਹ ਸਭ ਨੂੰ ਪਤਾ ਜੱਗ ਜ਼ਾਹਰ ਹੈ। ਅੱਜ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਹੋਈ ਆ ਉਹ ਅਕਾਲੀਆਂ ਦੇ ਰਾਜ ਵਿੱਚ ਹੋਈ ਆ ਜਾਂ congress ਦੇ ਰਾਜ ਵਿੱਚ ਹੋਈ ਆ? ਇਹ ਇਕੱਲੀ ਇਹਦੀ ਪੰਜਾਬ ਦੀ ਜੋ ਡਿਵੈਲਪਮੈਂਟ ਹੋਈ ਉਹਦੀ ਮੇਨਟੇਨ ਵੀ ਨਹੀਂ ਕਰ ਸਕਦੇ ਗੇ, ਹੋਰ ਇਹ ਕੀ ਕਰਨਗੇ? ਇਹੋ ਜਿਹੇ ਹੋਸੇ ਬਿਆਨ ਦੇ ਕੇ ਸਗੋਂ ਇਹ ਖੁਦ ਪੰਜਾਬ ਦੇ ਹਾਲਾਤ ਵਿਗਾੜਨ ਦੀ ਹੀ ਕੋਸ਼ਿਸ਼ ਕਰ ਰਹੇ ਆ। ਇਲਜ਼ਾਮ ਲਾ ਰਹੇ ਹਨ, ਇਹ congress ਪਾਰਟੀ 'ਤੇ ਲਾ ਰਹੇ ਹਨ ਜਾਂ ਭਾਜਪਾ 'ਤੇ ਲਾ ਰਹੇ ਹਨ ਜਾਂ ਹੋਰ ਪਾਰਟੀਆਂ 'ਤੇ, ਅਕਾਲੀਆਂ 'ਤੇ ਵੀ ਮੜ੍ਹ ਰਹੇ ਹਨ। ਮਜੀਠੀਏ ਬਾਰੇ ਵੀ ਬਹੁਤ ਕੁਝ ਕਹਿ ਰਹੇ ਹਨ। ਜਦੋਂ ਮਜੀਠੀਏ ਦਾ ਕੋਰਟ ਦੇ ਵਿੱਚ ਕੇਸ ਚੱਲਦਾ ਹੈ, ਇਹੋ ਜਿਹੀ ਹੋਸੀ ਬਿਆਨਬਾਜ਼ੀ ਆਮ ਆਦਮੀ ਪਾਰਟੀ ਦੇ ਕਿਸੇ ਵੀ ਲੀਡਰ ਨੂੰ ਨਹੀਂ ਕਰਨੀ ਚਾਹੀਦੀ।
ਕਿਉਂਕਿ ਮਜੀਠੀਆ ਦੇ ਉੱਤੇ ਅਜੇ ਤੱਕ ਕੋਈ ਕੇਸ ਤੈਅ ਨਹੀਂ ਹੋਇਆ। ਇਸੇ ਤਰ੍ਹਾਂ ਹੀ ਬਾਜਵਾ ਨੇ ਜੋ ਵੀ ਬਿਆਨਬਾਜ਼ੀ ਕੀਤੀ ਹੈ, ਜੋ ਵੀ ਸਟੇਟਮੈਂਟ ਦਿੱਤੀ ਹੈ, ਉਹਦੇ 'ਤੇ ਜਦੋਂ ਐਫ ਆਈ ਆਰ ਹੀ ਦਰਜ ਹੋ ਗਈ, ਉਦੋਂ ਬਾਅਦ ਅਮਨ ਅਰੋੜਾ ਨੂੰ ਕੋਈ ਤੁਕ ਨਹੀਂ ਬਣਦੀ ਉਹਨਾਂ ਨੂੰ ਕਹਿਣ ਦੀ, ਤੇਰੀਆਂ ਲੱਤਾਂ ਨਹੀਂ ਭਾਰ ਝੱਲਦੀਆਂ, ਤੁਸੀਂ ਆਪ ਖੁਦ ਗਏ ਹੈਗੇ ਆ ਆਪਣੇ ਉਹ ਸੀ I D ਦੇ ਕੋਲ, ਤੁਸੀਂ ਵਕੀਲ ਕਰ ਰਹੇ ਹੋ। ਇਹੋ ਜਿਹੀਆਂ ਗੱਲਾਂ ਦੀ ਕੋਈ ਤੁਕ ਨਹੀਂ ਬਣਦੀ। ਅਮਨ ਅਰੋੜਾ ਜੀ, ਤੁਸੀਂ ਪੰਜਾਬ ਦੇ ਵੱਲ ਧਿਆਨ ਦਿਓ, ਤੁਹਾਡੇ ਦੋ ਸਾਲ ਬਾਕੀ ਬਚੇ ਹਨ। ਉਸ ਤੋਂ ਬਾਅਦ ਤੁਸੀਂ ਦੁਬਾਰਾ ਆਉਣਾ ਕਿ ਨਹੀਂ ਆਉਣਾ, ਇਹ ਪੰਜਾਬ ਦੇ ਲੋਕ ਤੈਅ ਕਰਨਗੇ। ਤੁਸੀਂ ਜੋ ਪੰਜਾਬ ਦੇ ਲੋਕਾਂ ਨਾਲ ਵਾਅਦੇ ਪੂਰੇ ਕੀਤੇ ਆ, ਤੁਸੀਂ ਉਹ ਪੂਰੇ ਕਰੋ, ਫੇਰ ਤੁਸੀਂ ਕਾਂਗਰਸ ਪਾਰਟੀ ਦੇ ਨਾਲ ਗੱਲ ਕਰੋ, ਅਕਾਲੀਆਂ ਨਾਲ ਗੱਲ ਕਰੋ, ਭਾਜਪਾ ਨਾਲ ਗੱਲ ਕਰੋ। ਪਹਿਲਾਂ ਤੁਸੀਂ ਜੋ ਲੋਕਾਂ ਨਾਲ ਵਾਅਦੇ ਪੂਰੇ ਕੀਤੇ ਆ, ਉਹ ਉਹਦੇ ਵੱਲ ਧਿਆਨ। ਦੂਜੀ ਗੱਲ, ਉਹ ਇਹ ਕਹਿੰਦੇ ਆ ਅਮਰੀਕਾ ਤੋਂ ਇੱਕ ਹੈਪੀ ਨਾਂ ਦਾ ਸ਼ਖਸ ਨੂੰ ਗ੍ਰਿਫਤਾਰ ਕੀਤਾ। ਅਮਨ ਅਰੋੜਾ ਜੀ, ਏਜੰਸੀਆਂ ਦਾ ਕੰਮ ਹੈ, ਹੁਣ ਦਾ ਨਹੀਂ, ਇਹ ਤਾਂ ਸੌ ਦੋ ਸਾਲ ਤੋਂ ਹੀ ਚੱਲਦਾ ਆ ਰਿਹਾ ਹੈਗਾ, ਕਿਉਂਕਿ ਇਹ ਇੰਟਰਪੋਲ ਦਾ ਕੰਮ ਹੈ, ਇਹ ਕੇਂਦਰੀ ਏਜੰਸੀਆਂ ਦਾ ਕੰਮ ਹੈ। ਤੁਸੀਂ ਐਵੇਂ ਹੀ ਬਿਆਨਬਾਜ਼ੀ ਕਰਕੇ ਐਵੇਂ ਤੁਸੀਂ ਖਬਰਾਂ ਬਟੋਰ ਰਹੇ ਹੋ। ਤੁਸੀਂ ਆਪਣੇ ਆਪ ਨੂੰ ਕੱਦਾਵਰ ਆਗੂ ਬਣਾਉਣ ਦੀ ਆਪਣੇ ਆਪ ਨੂੰ ਕੋਸ਼ਿਸ਼ ਕਰ ਰਹੇ ਹੋ, ਜਿਹੜਾ ਕਿ ਬਿਲਕੁਲ ਬੇਬੁਨਿਆਦ। ਇਹੋ ਜਿਹੀਆਂ ਇਹੋ ਜਿਹੀ ਬਿਆਨਬਾਜ਼ੀ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਦਿੱਤੀ ਸੀ। ਉਹਨੇ ਵੀ ਕਿਹਾ ਸੀ ਗੋਲਡੀ ਨੂੰ ਗ੍ਰਿਫਤਾਰ ਕਰ ਲਿਓ, ਅਜੇ ਤੱਕ ਗ੍ਰਿਫਤਾਰ ਨਹੀਂ ਹੋਇਆ। ਇਹੋ ਜਿਹੀ ਹੋਸੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel triangle party Punjab, Sohna Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਪੰਜਾਬ ਦੇ ਹਾਲਾਤਾਂ ਬਾਰੇ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਲੇ ਪਾਣੀਓਂ ਮੋੜ ਨੂੰ ਖੱਤ ਕਿਸ਼ਨ ਨੇ ਪਾਇਆ, ਬਦਲਾ ਲੈ ਲਈ ਜਾਣਿਆ ਜੇ ਮਾਂ ਦਾ ਜਾਇਆ, ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ। ਡੋਗਰ ਧੋਖਾ ਕਰ ਗਿਆ ਹੈ, ਪਰ ਵਟਾ ਕੇ ਸੱਦ ਬੁੱਢਲਾਡਿਆਂ ਪੁਲਿਸ ਨੂੰ ਹੱਥ ਕੜੀ ਲਵਾ ਕੇ। ਡੋਗਰ ਧੋਖਾ ਕਰ ਗਿਆ ਹੈ ਪੱਗ ਵਟਾ ਕੇ, ਸੱਦ ਬੁੱਢਲਾਡਿਆਂ ਪੁਲਿਸ ਨੂੰ ਹੱਥ ਕੜੀ ਲਵਾ ਕੇ। ਪਾਰ ਸਮੁੰਦਰੋਂ ਜੇਲ੍ਹ ਵਿੱਚ ਮੈਨੂੰ ਭਿਜਾਇਆ, ਬਦਲਾ ਲੈ ਲਈ ਜਾਉਣਿਆ ਜੇ ਮਾਂ ਦਾ ਜਾਇਆ, ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ। ਨਾਲ ਯਾਰ ਦੇ ਯਾਰ ਨੇ ਯਾਰ ਮਾਰ ਹੈ ਕੀਤੀ, ਵੱਢ ਕੇ ਮੁਰਗਾ ਇਕੱਠਿਆਂ ਸੀ ਦਾਰੂ ਪੀਤੀ, ਦਾਰੂ ਪੀਤੀ। ਨਾਲ ਯਾਰ ਦੇ ਯਾਰ ਨੇ ਯਾਰ ਮਾਰ ਹੈ ਕੀਤੀ, ਵੱਢ ਕੇ ਮੁਰਗਾ ਇਕੱਠਿਆਂ ਸੀ ਦਾਰੂ ਪੀਤੀ। ਨਸ਼ੇ ਨਾਲ ਸੀ ਡੱਟ ਕੇ ਸੱਤ ਪੁਲਿਸ ਲੈ ਆਇਆ, ਬਦਲਾ ਲੈ ਲਈ ਜਾਣਿਆ ਜੇ ਮਾਰਾ ਜਾਇਆ, ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ। ਜੇ ਨਾ ਡੋਗਰ ਮਾਰਿਆ ਵੇ ਮੋੜਾ ਰਹਿਣਾ ਨੱਕ ਨੀ, ਦੁਨੀਆ ਉੱਤੇ ਜਿਉਣ ਦਾ ਫੇਰ ਸਾਡਾ ਹੱਕ ਨੀ। ਜੇ ਨਾ ਡੋਗਰ ਮਾਰਿਆ ਵੇ ਮੋੜਾ ਰਹਿਣਾ ਨੱਕ ਨੀ, ਦੁਨੀਆ ਉੱਤੇ ਜਿਉਣ ਦਾ ਫੇਰ ਸਾਡਾ ਹੱਕ ਨੀ। ਕਰੂ ਸ਼ਰੀਕਾਂ ਟਿੱਚਰਾਂ ਜੇ ਨਾ ਪਾਰ ਬੁਲਾਇਆ, ਬਦਲਾ ਲੈ ਲਈ ਜਾਣਿਆ ਜੇ ਮਾਂ ਦਾ ਜਾਇਆ, ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ, ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ, ਬਦਲਾ ਲੈ ਲਈ ਜਾਣਿਆ ਜੇ ਮਾਂ ਦਾ ਜਾਇਆ।